ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਆਪਾਂ ਵੀਡੀਓ ਜਿਹੜੀ ਲੈ ਕੇ ਆਏ ਹਾਂ, ਉਹ ਹੈਗਾ ਆਪਣਾ ਜੀ ਮੱਗ, ਤੇ ਆਪਾਂ ਕਿਵੇਂ ਇਹਨੂੰ ਸਾਫ਼ ਕਰ ਸਕਦੇ ਹਾਂ। ਆਪਾਂ ਸਿਰਫ ਦੋ ਮਿੰਟ 'ਚ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਜਿੰਨਾ ਮਰਜ਼ੀ ਆਪਣੇ ਕੋਈ ਵੀ ਪਲਾਸਟਿਕ ਦਾ ਬਾਲਟੀ ਹੋਵੇ ਜਾਂ ਕੋਈ ਵੀ ਆਪਣਾ ਦੇਖੋ ਜੀ ਇਹ ਕੱਪ ਹੋਵੇ, ਆਪਾਂ ਬਹੁਤ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਹੁਣ ਆਪਾਂ ਜੀ ਦੋ ਚੀਜ਼ਾਂ ਲਵਾਂਗੇ, ਜਿਹਦੇ ਨਾਲ ਆਪਾਂ ਮਿੰਟੋ ਮਿੰਟੀ ਆਪਾਂ ਇਹਨੂੰ ਕੱਪ ਨੂੰ ਬਿਲਕੁਲ ਸਾਫ਼ ਕਰਕੇ ਦਿਖਾਵਾਂਗੇ। ਜੇ ਆਪਣੇ ਦੇਖੋ ਜੀ ਪਾਣੀ ਦੇ ਵੀ ਦਾਗ ਲੱਗ ਜਾਣ, ਤੇ ਜਿਸ ਤਰੀਕੇ ਨਾਲ ਦੇਖੋ ਵਿੱਚ ਪਾਣੀ ਦੇ ਦਾਗ ਵੀ ਲੱਗੇ ਹੋਏ ਨੇ ਚਿੱਟੇ ਜਿਹੇ, ਤੁਸੀਂ ਦੇਖ ਸਕਦੇ ਹੋ, ਤੇ ਉਹ ਵੀ ਬਹੁਤ ਆਸਾਨੀ ਦੇ ਨਾਲ ਸਾਫ਼ ਹੋ ਜਾਣਗੇ। ਚਲੋ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਦੋ ਚੀਜ਼ਾਂ ਲੈਣੀਆਂ ਨੇ। ਲਓ ਜੀ, ਆਪਾਂ ਇੱਥੇ ਨਾ ਥੋੜ੍ਹਾ ਜਿਹਾ ਲਵਾਂਗੇ ਚਿੱਟਾ ਸਿਰਕਾ। ਜੇ ਤੁਹਾਡੇ ਬਰਤਨ ਜ਼ਿਆਦਾ ਨੇ ਪਲਾਸਟਿਕ ਦੇ ਤਾਂ ਤੁਸੀਂ ਵੱਧ ਲੈ ਸਕਦੇ ਹੋ, ਤੇ ਆਪਾਂ ਸਿਰਫ ਡੇਢ ਕੁ ਚਮਚਾ ਲਵਾਂਗੇ ਚਿੱਟੇ ਸਿਰਕੇ ਦਾ। ਤੇ ਹੁਣ ਆਪਾਂ ਜਿਹੜੀ ਅਗਲੀ ਚੀਜ਼ ਇੱਕ ਐਡ ਕਰਨੀ ਆ, ਉਹ ਹੈਗਾ ਜੀ ਆਪਣਾ ਮਿੱਠਾ ਸੋਡਾ। ਦੇਖੋ ਜੀ, ਇਹ ਸਾਰਿਆਂ ਨੂੰ ਹੀ ਪਤਾ ਤੇ ਮਿੱਠਾ ਸੋਡਾ ਤੇ ਆਪਣੀ cleaning ਲਈ ਬਹੁਤ ਹੀ ਕੰਮ ਕਰਦਾ ਆ। ਕੋਈ ਵੀ ਚੀਜ਼ ਹੋਵੇ ਮਿੰਟੋ ਮਿੰਟੀ ਸਾਫ਼ ਹੋ ਜਾਂਦੀ ਆ। ਇੱਥੇ ਲਓ ਜੀ, ਆਪਾਂ ਅੱਧਾ ਚਮਚਾ ਹੀ ਲਵਾਂਗੇ ਮਿੱਠੇ ਸੋਡੇ ਦਾ। ਦੇਖੋ ਜੀ, ਆਪਣਾ ਇਹ ਬਿਲਕੁਲ ਕੈਮੀਕਲ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹ ਤੁਹਾਨੂੰ ਕੱਪ ਸਾਫ਼ ਕਰਕੇ ਦਿਖਾਉਂਦੇ ਹਾਂ, ਮਿੰਟੋ ਮਿੰਟ ਹੀ ਸਾਫ਼ ਹੋ ਜਾਣਾ ਜੀ। ਆਪਾਂ ਨੂੰ ਜ਼ਿਆਦਾ ਨਾ ਹੀ ਰਗੜਨ ਦੀ ਲੋੜ ਆ। ਤੇ ਆ ਦੇਖੋ ਜੀ, ਤੁਸੀਂ ਪਹਿਲਾਂ ਕੱਪ ਨੂੰ ਦੇਖ ਸਕਦੇ ਹੋ, ਇਸ ਤੋਂ ਬਾਅਦ ਸਾਫ਼ ਕੀਤਾ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਤੁਸੀਂ ਇੱਕ ਸਕਰੱਬ ਲੈ ਲਿਓ ਤੇ ਜਿਹੜਾ ਆਪਾਂ ਨੇ ਨਾ ਮਿੱਠਾ ਸੋਡਾ ਇਹਦੇ ਵਿੱਚ ਐਡ ਕੀਤਾ ਵਿਨੇਗਰ ਦੇ, ਤੇ ਉਹ ਚੰਗੀ ਤਰ੍ਹਾਂ ਨਾਲ ਤੁਸੀਂ ਇਹਨੂੰ ਮਿਕਸ ਕਰ ਲਿਓ। ਇਸ ਤਰੀਕੇ ਨਾਲ ਸਕਰੱਬ ਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਨਾਲ ਲਗਾ ਲਿਓ। ਬਾਥਰੂਮ ਵਾਲੇ ਕੱਪ ਦੇਖੋ ਜੀ ਆਪਣੇ ਤਕਰੀਬਨ ਜਲਦੀ ਖਰਾਬ ਹੋ ਜਾਂਦੇ ਨੇ, ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਦੇਖੋ ਜੀ, ਆਪਣੇ ਲਗਾਉਂਦੇ ਲਗਾਉਂਦੇ ਹੀ ਸਾਰੀ ਇਹਦੀ ਜਿਹੜੀ ਪੀਲਕ ਸੀਗੀ ਉਹ ਸਾਰੀ ਹੀ ਲਹਿ ਗਈ।
ਦੇਖੋ ਜੀ ਵਿਨੇਗਰ। ਲਓ ਜੀ, ਆਪਾਂ ਨੇ ਹੁਣ ਇਹਦੇ ਉੱਤੇ ਨਾ ਥੋੜਾ ਜਿਹਾ ਲਾਤਾ ਸਾਬਣ, ਤੇ ਜਿਹੜਾ ਆਪਣੇ ਵਿਨੇਗਰ ਤੇ ਮਿੱਠਾ ਸੋਡਾ ਲਿਆ ਸੀ, ਤੇ ਨਾਲ ਹੀ ਆਪਣੇ ਕੱਪ ਦੇ ਵਿੱਚੋਂ ਸਮੈਲ ਨਹੀਂ ਆਊਗੀ। ਤੇ ਤੁਸੀਂ ਇਸ ਤੋਂ ਬਾਅਦ ਥੋੜਾ ਜਿਹਾ ਸਾਬਣ ਲਗਾ ਕੇ ਇਸ ਤਰੀਕੇ ਨਾਲ ਸਾਫ਼ ਕਰ ਦਿਓ, ਤੇ ਬਹੁਤ ਹੀ ਆਸਾਨੀ ਦੇ ਨਾਲ ਆਪਣਾ ਕੋਈ ਬਰਤਨ ਹੋਵੇ ਪਲਾਸਟਿਕ ਦਾ ਤੇ ਉਹ ਸਾਫ਼ ਹੋ ਜਾਂਦਾ ਆ। ਤੇ ਮਗਰੋਂ ਇਸ ਤੋਂ ਬਾਅਦ ਜੀ ਸਾਬਣ ਸਰਫ ਲਗਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਫਿਰ ਇਹਦੇ ਵਿੱਚ ਜਿਹੜੀ ਆਪਾਂ ਨੇ ਦੋ ਚੀਜ਼ਾਂ ਐਡ ਕੀਤੀਆਂ ਸੀਗੀਆਂ ਤੇ ਉਹ ਬਿਲਕੁਲ ਵੀ ਸਮੈਲ ਨਹੀਂ ਆਊਗੀ। ਹੁਣ ਆਪਾਂ ਤੁਹਾਨੂੰ ਸਾਫ਼ ਪਾਣੀ ਦੇ ਨਾਲ ਸਾਫ਼ ਕਰਕੇ ਤੇ ਉਸ ਤੋਂ ਬਾਅਦ ਦਿਖਾਉਂਦੇ ਆ ਵੀ ਇਹਦਾ ਕੀ ਰਿਜ਼ਲਟ ਮਿਲਿਆ ਵਾ। ਲਓ ਜੀ, ਆਪਣਾ ਕੱਪ ਹੋ ਗਿਆ ਬਿਲਕੁਲ ਹੀ ਕਲੀਨ। ਤੇ ਦੇਖੋ ਜੀ, ਦੇਖੋ ਆਪਾਂ ਨੇ ਜਿਹੜੀ ਸਰਫ ਲਗਾਈ ਸੀਗੀ ਨਾ ਇਹਦੇ ਉੱਤੇ, ਤੇ ਉਹ ਲਗਾਉਣੀ ਬਾਅਦ ਵਿੱਚ ਬਹੁਤ ਹੀ ਜ਼ਰੂਰੀ ਆ, ਕਿਉਂਕਿ ਨਾ ਤਾਂ ਵਿਨੇਗਰ ਦੀ ਤੇ ਮਿੱਠੇ ਸੋਡੇ ਦੀ ਇਹਦੇ ਕੱਪ ਦੇ ਵਿੱਚੋਂ ਸਮੈਲ ਆਊਗੀ, ਤੇ ਫਿਰ ਨਾਲੇ ਇਹਦੇ ਦੇ ਉੱਤੇ ਕੋਈ ਵੀ ਦੇਖੋ ਪਾਣੀ ਦਾ ਦਾਗ ਨਹੀਂ ਰਹਿਣਾ ਹੈਗਾ, ਨਾ ਹੀ ਖੜਨਾ, ਕਿਉਂਕਿ ਫਿਰ ਨਹੀਂ ਦੇਖੋ ਜੀ ਆਪਣਾ ਕੋਈ ਵੀ ਪਲਾਸਟਿਕ ਦਾ ਬਰਤਨ ਹੋਵੇ ਉਹਦੇ ਉੱਤੇ ਪਾਣੀ ਦੇ ਦਾਗ ਧੱਬੇ ਜਿਹੇ ਦਿਸਣ ਲੱਗ ਜਾਂਦੇ ਆ। ਇਹ ਨਹੀਂ ਹੈਗਾ ਆਪਾਂ ਇਕੱਲਾ ਕੱਪ ਨੂੰ ਹੀ ਕਲੀਨ ਕਰ ਸਕਦੇ ਹਾਂ, ਕੋਈ ਵੀ ਵੱਡੇ ਤੋਂ ਵੱਡਾ ਬਰਤਨ ਹੋਵੇ, ਬਾਲਟੀ ਕੋਈ ਫੱਟੀ ਵਗੈਰਾ ਹੈ ਨਾ, ਤੇ ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਸੀ ਬਿਲਕੁਲ। ਦੇਖੋ ਤੁਸੀਂ ਆਪਣਾ ਕੱਪ ਕਲੀਨ ਹੋ ਗਿਆ ਤੇ ਸਿਰਫ ਆਪਾਂ ਨੇ ਦੋ ਚੀਜ਼ਾਂ ਪਾ ਕੇ ਹੀ ਇਹਨੂੰ ਸਾਫ਼ ਕੀਤਾ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ ਜੇ ਵੀਡੀਓ ਵਧੀਆ ਲੱਗੀ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।